ਹਰ ਕੋਈ ਵੇਖਣਾ ਚਾਹੁੰਦਾ ਸੀ ਕਿ ਆਖਰ ਸੁਖਬੀਰ ਸਿੰਘ ਬਾਦਲ ਦੇ ਜਵਾਈ ਦੀ ਤਸਵੀਰ ਪਹਿਲੀ ਕਦੋਂ ਆਵੇ ਤੇ ਉਹ ਵੇਖਣ। ਤੁਹਾਨੂੰ ਪਤਾ ਹੀ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਲੰਬੀ ਵਾਲਾ ਘਰ ਸੀ ਉਸ ਨੂੰ ਦੁਲਹਨ ਵਾਂਗ ਸਜਾਇਆ ਗਿਆ ਸੀ। ਜਿਸ ਤਰੀਕੇ ਦੇ ਨਾਲ ਹਰ ਕੁੜੀ ਦਾ ਇੱਕ ਸੁਪਨਾ ਹੁੰਦਾ ਕਿ ਉਸ ਦਾ ਜਿਹੜਾ ਘਰ ਵਾਲਾ ਰਾਜਕੁਮਾਰ ਹੋਵੇ। ਇੱਥੇ ਤਾਂ ਇੱਕ ਵੱਡੇ ਪਰਿਵਾਰ ਦੀ ਧੀ ਸੀ, ਜਿਹੜੀ ਆਮ ਤੌਰ ਤੇ ਆਪਾਂ ਵੇਖਿਆ ਜਾਂਦਾ ਹੈ ਕਿ ਦਾਜ ਦਹੇਜ ਦੇ ਕੇ ਚੰਗੇ ਘਰਾਂ ਦੇ ਕਾਕੇ, ਜ਼ਮੀਨ ਜਾਇਦਾਦ ਵਾਲੇ ਤੇ ਸੋਹਣੇ ਸੁਨੱਖੇ ਮੁੰਡੇ ਮਾਪਿਆਂ ਵੱਲੋਂ ਟੋਲੇ ਜਾਂਦੇ ਆ, ਤੇ ਸੁਖਬੀਰ ਸਿੰਘ ਬਾਦਲ ਕੋਲ ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਇਸ ਕਰਕੇ ਹਰ ਇੱਕ ਕੁੜੀ, ਖਾਸ ਕਰਕੇ ਪੰਜਾਬ 'ਚ ਜਿੱਥੇ ਵੀ ਲੋਕ ਪੰਜਾਬੀ ਵਸਦੇ, ਉਹਨਾਂ ਦਾ ਇਹ ਸੁਪਨਾ ਸੀ, ਦੇਖਣਾ ਚਾਹੁੰਦੇ ਸੀ ਕਿ ਆਖਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਜਵਾਈ ਹੈ ਉਹ ਕਿਸ ਤਰੀਕੇ ਦੇ ਨਾਲ ਦਿਖਦਾ ਹੈ, ਉਹ ਗੁਰਸਿੱਖ ਹੈ ਜਾਂ ਫਿਰ ਮੋਨਾ ਹੈ। ਇਸ ਕਰਕੇ ਹਰ ਕੋਈ ਇਸ ਚੀਜ਼ ਨੂੰ ਵੇਖਣਾ ਚਾਹੁੰਦਾ ਸੀ ਤੇ ਪਹਿਲੀ ਤਸਵੀਰ ਆਉਂਦਿਆਂ ਸਾਰ ਹੀ ਜਿਹੜੀ ਉਹ ਵਾਇਰਲ ਹੋ ਗਈ ਹੈ, ਕਈ ਲੋਕਾਂ ਨੇ ਵੇਖ ਲਈ ਹੈ ਤੇ ਕਈ ਲੋਕ ਵੇਖਣਾ ਚਾਹੁੰਦੇ ਆ। ਜਿਸ ਤਰੀਕੇ ਦੇ ਨਾਲ ਵੀ ਆਈ ਪੀ ਦੇ ਵਿਆਹ ਦੇ ਵਿੱਚ ਜਿਹੜੇ ਮੀਡੀਆ ਕਰਮੀ ਉਹਨਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਮਿਲਦੀ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਫੋਟੋ ਜਾਂ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਲੋਕਾਂ ਤੱਕ ਪਹੁੰਚਾਈ ਜਾਵੇ। ਇਸ ਤਰੀਕੇ ਦੇ ਨਾਲ ਇਹ ਫੋਟੋ ਜਾਂ ਵੀਡੀਓ ਜਿਹੜੀ ਬਾਹਰ ਆਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਉਹਨਾਂ ਦੇ ਜਿਹੜੇ ਹੋਣ ਵਾਲੇ ਜਵਾਈ ਉਸ ਦੀ ਤਸਵੀਰ ਬਾਹਰ ਆਈ ਹੈ, ਕਿਉਂਕਿ ਪਹਿਲਾਂ ਇਸ ਚੀਜ਼ ਨੂੰ ਉਹਨਾਂ ਨੇ ਗੋਪਨੀਯ ਰੱਖਿਆ ਗਿਆ ਸੀ। ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਿਆ ਗਿਆ ਸੀ ਕਿ ਉਸ ਦੇ ਪਰਿਵਾਰ ਬਾਰੇ ਵੀ ਜਾਣਕਾਰੀ ਨਾ ਦਿੱਤੀ ਜਾਵੇ। ਪਹਿਲਾਂ ਲੋਕ ਇਹ ਸੋਚਦੇ ਸੀ ਕਿ ਸ਼ਾਇਦ ਕਿਸੇ ਪਾਰਟੀ ਦੇ ਨਾਲ ਉਹ ਸੰਬੰਧਿਤ ਹੋਣਗੇ, ਇਸ ਕਰਕੇ ਜਿਹੜਾ ਉਹ ਪਰਿਵਾਰ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ, ਪਰ ਬਾਅਦ ਦੇ ਵਿੱਚ ਅਜਿਹਾ ਕੁਝ ਨਹੀਂ ਹੋਇਆ।